ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਪੌਣੇ ਦਸ। ਬੱਚਿਆਂ ਨੂੰ ਹੈਗੀ ਹੈ ਛੁੱਟੀ ਤੇ ਰਾਤ ਆਪਾਂ ਬਣਾਏ ਸੀਗੇ ਦਾਲ ਚੌਲ। ਦਾਲ ਦੇਖੋ ਮੈਂ ਤਾਂ ਚੰਗੀ ਤਰ੍ਹਾਂ ਗਰਮ ਕਰਤੀ, ਜੋ ਵੀ ਨੂੰ ਭੁੱਖ ਲੱਗੀ ਹੈ। ਦਾਲ ਗਰਮ ਕਰਤੀ ਤੇ ਆਹ ਚੌਲ ਪਏ ਨੇ ਰਾਤ, ਕਿਉਂਕਿ ਬੱਚਿਆਂ ਨੇ ਰੋਟੀ ਨਹੀਂ ਖਾਧੀ, ਇਹ ਗਏ ਸੀ ਬਰਥਡੇ ਪਾਰਟੀ ਤੇ। ਹੁਣ ਮੈਂ ਇਹ ਚੌਲਾਂ ਨੂੰ ਲੱਗੀ ਹਾਂ ਤੜਕਾ ਲਾਉਣ, ਪਿਆਜ਼ ਦਾ ਤੇ ਕੜੀ ਪੱਤੇ ਦਾ ਤੇ ਵਿੱਚ ਜੀਰਾ ਪਾ ਕੇ ਆਪਾਂ ਲੱਗੇ ਹਾਂ ਚੌਲਾਂ ਨੂੰ ਤੜਕਾ ਲਾਉਣ, ਕਿਉਂਕਿ ਤੜਕਾ ਲਾ ਕੇ ਦਊਂਗੀ ਬੱਚਿਆਂ ਨੂੰ, ਠੰਡੇ ਨਹੀਂ ਮੈਂ ਦਿੰਦੀ, ਫਿਰ ਬੱਚੇ ਬਿਮਾਰ ਹੋ ਜਾਣਗੇ। ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਚੌਲਾਂ ਨੂੰ ਤੜਕਾ ਲੱਗ ਰਿਹਾ, ਠੀਕ ਆ। ਬੱਚਿਆਂ ਨੂੰ ਤੜਕਾ ਲਾ ਕੇ ਵਿੱਚ ਲੂਣ ਪਾ ਦਾਂਗੇ, ਖਾ ਲੈਣਗੇ ਬੱਚੇ। ਠੰਡੇ ਚੌਲਾਂ ਨਾਲ ਬੱਚਿਆਂ ਦਾ ਬਿਮਾਰ ਹੋਣ ਦਾ ਡਰ ਆ। ਵੈਸੇ ਵੀ ਹੁਣ ਸਰਦੀਆਂ ਦਾ ਟਾਈਮ ਆ, ਠੰਡੇ ਨਹੀਂ ਖਾਣੇ ਚਾਹੀਦੇ, ਗਰਮੀਆਂ 'ਚ ਤਾਂ ਚੱਲ ਜਾਂਦਾ। ਆ ਦੇਖੋ, ਰੋਟੀ ਪਾਣੀ ਖਾ ਲਿਆ ਸਾਰਿਆਂ ਨੇ ਤੇ ਹੁਣ ਆਪਾਂ ਚੱਲਦੇ ਹਾਂ ਡਾਕਟਰ ਕੋਲ, ਕਿਉਂਕਿ ਅੱਜ ਬੁਲਾਇਆ ਸੀ, ਮੰਮੀ ਨੂੰ ਲੈ ਕੇ ਜਾਣਾ। ਮੰਮੀ ਬੂਟ ਪਾ ਲਾ ਪੈਰਾਂ 'ਚ, ਇਹ ਨਹੀਂ ਵਧੀਆ ਲੱਗਦੀਆਂ। ਮੋਟਾ ਸੂਟ ਪਾ ਕੇ ਪੈਰਾਂ 'ਚ ਚੱਪਲਾਂ ਪਾ ਲਈਆਂ।
ਬੂਟ ਪਾਉਂਗੀ, ਮੈਨੂੰ ਗਰਮੀ ਆਉਂਦੀ ਆ।
ਕਿਧਰੇ ਨੀ ਗਰਮੀ ਆਉਂਦੀ। ਚੱਲ ਸ਼ਾਲ ਚੱਕ ਫਿਰ ਫਟਾਫਟ ਚੱਲੀਏ।
ਬਾਹਰ ਬਾਹਰ ਬਾਹਰ।
ਗਿਆਰਾਂ ਸਵਾ ਗਿਆਰਾਂ ਹੋ ਗਏ ਇੱਥੇ।
ਚੱਲ ਬੂਟ ਉੱਤੋਂ ਲਾਉਣਾ
ਬੱਚੇ ਦੋਨੇ ਘਰੇ ਨੇ ਤੇ ਮੈਂ ਤੇ ਮੰਮੀ ਚੱਲੇ ਆ ਡਾਕਟਰ ਕੋਲ।
ਕੀ ਕਰਦਾ
ਨਿੱਕਾ ਜਿਹਾ ਵੀ ਨਾਲ ਜਾਣ ਨੂੰ ਕਹਿੰਦਾ ਸੀ, ਮੈਂ ਕਿਹਾ ਵੀ ਇੰਨੇ ਜਾਣੇ ਤੋਂ ਬੈਠਿਆ ਨਹੀਂ ਜਾਂਦਾ, ਔਖਾ ਹੋ ਜਾਂਦਾ ਟ੍ਰੈਫਿਕ ਦੇ ਵਿੱਚ। ਦੇਖਦੇ ਆ ਡਾਕਟਰ ਅੱਜ ਕੀ ਕਹਿੰਦਾ। ਟੀਵੀ ਪਿੱਛੇ ਲੜਦੇ ਨੇ ਦੋਨੇ ਜਾਣੇ, ਉਹ ਕਹਿੰਦਾ ਮੈਂ ਦੇਖਣਾ, ਉਹ ਕਹਿੰਦਾ ਮੈਂ ਦੇਖਣਾ। ਮੈਂ ਤਾਂ ਸਟੋਲ ਲੈ ਲਿਆ, ਚੁੰਨੀ ਨਹੀਂ ਸਾਂਭਦੀ ਸਕੂਟਰੀ ਤੇ, ਇਹਦੇ ਨਾਲ ਦੀ ਚੁੰਨੀ ਹੋਈ ਆ ਬੇਕਾਰ ਜੀ ਸੂਟ ਨਾਲ ਦੀ। ਗ੍ਰੀਨ ਸੂਟ ਹੀ ਪਾਇਆ ਅੱਜ ਮੈਂ, ਇਹਦੇ ਨਾਲ ਦੀ ਚੁੰਨੀ ਨਹੀਂ ਵਧੀਆ, ਤਾਂ ਕਰਕੇ ਮੈਂ ਸ਼ੋਲ ਹੀ ਸਟੋਲ ਜਿਹਾ ਲੈ ਲਿਆ। ਇਹਦੇ ਨਾਲ ਐਂ ਵੀ ਸਿਰ ਜਿਹਾ ਵੀ ਢੱਕਿਆ ਜਾਂਦਾ, ਨਾਲੇ ਵਾਲ ਬੂਲ ਨਹੀਂ ਉੱਡਦੇ ਹੈਗੇ। ਕੱਪੜੇ ਸਾਰੇ ਧੋਤੇ ਆ, ਦੇਖੋ ਚੈੱਕ ਕਰੋ, ਸਾਰੇ ਕੱਪੜੇ ਧੋਤੇ ਆ, ਤਾਰ ਭਰ ਗਈ ਕੱਪੜਿਆਂ ਦੀ ਉੱਥੇ ਤੱਕ। ਤੇ ਇੱਧਰ ਮੰਮੀ ਦੇ ਕੱਪੜਿਆਂ ਦੀ ਤਾਰ ਭਰ ਗਈ। ਰੋਟੀ ਪਾਣੀ ਬਣਾ ਕੇ ਬੱਚਿਆਂ ਨੂੰ ਖਵਾਤਾ ਤੇ ਬਾਕੀ ਆ ਸਟੈਂਡ ਤੇ ਪਏ ਨੇ ਥੋੜੇ ਜਿਹੇ ਕੱਪੜੇ। ਤੇ ਹੁਣ ਮੈਂ ਤੇ ਮੰਮੀ ਚੱਲਦੇ ਆ। ਬਾਕੀ ਦੇਖੋ ਹੁਣ ਡਾਕਟਰ ਕੀ ਕਹੂਗਾ। ਗਾਇਜ਼ ਰੋਟੀ ਖਾ ਲਓ ਰੋਟੀ। ਸੋਹਮ ਦੇ ਪਹਿਲਾਂ ਦੋ ਪਰੌਂਠੇ ਬਣਾ ਦਾਂ। ਤੈਨੂੰ ਭੁੱਖ ਤਾਂ ਨੀ ਲੱਗੀ? ਲੱਗੀ ਪਈ ਆ। ਹਾਂ ਕੀ ਖਾਧਾ ਸੀ ਅੱਜ ਆਪਾਂ ਸਵੇਰੇ?
ਜੀ ਜਾਣੀ।
ਦਾਲ ਚੌਲ ਹੀ ਖਾਧੇ ਸੀ।
ਚਾਵਲ।
ਦਾਲ ਚੌਲ ਹੀ ਖਾਧੇ ਸੀ ਬੱਚੇ ਨੇ ਅੱਜ ਸਵੇਰੇ। ਅੱਜ ਸਾਡੇ ਰੋਟੀ ਰੂਟੀ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਸਵੇਰ ਦਾ।
ਮੈਂ ਸ਼-
ਬਸ ਮੰਮੀ ਨੇ ਇਕੱਲੀ ਨੇ ਰੋਟੀ ਖਾਧੀ ਸੀ, ਮੈਂ ਵੀ ਸੋਹਮ ਨੇ ਛੱਡੇ ਸੀ ਜੋਬਨ ਜਿਹੜੇ ਚੌਲ, ਉਹਨਾਂ 'ਚ ਮਾੜੀ ਜਿਹੀ ਦਾਲ ਪਾ ਕੇ ਮੈਂ ਉਹੀ ਖਾਧੇ ਹੋਏ ਨੇ ਸਵੇਰ ਦੇ।
ਮੈਂ ਵੀ ਚੌਲ ਹੀ ਖਾਦੇ ਤੇ।
ਹੁਣ ਮੈਨੂੰ ਇੰਨੀ ਭੁੱਖ ਲੱਗੀ ਪਈ ਆ ਬਹੁਤ ਜ਼ਿਆਦਾ।
ਮੈਂ ਤਾਂ ਦੁਪਹਿਰੇ ਵੀ ਖਾ ਲਏ ਤੇ ਮੈਨੂੰ ਹੁਣ ਭੁੱਖ ਨਹੀਂ।
ਲਓ ਹੁਣ ਤਾਂ ਮੈਂ ਤੇਰੀ ਫੇਵਰੇਟ ਸਬਜ਼ੀ ਬਣਾਈ ਆ, ਦਿਖਾ ਦੇ ਉੱਧਰ।
ਹੂੰ।
ਜੋਬਨ ਦੀ ਫੇਵਰੇਟ ਸਬਜ਼ੀ।
ਜੇ ਕੁਛ ਘਰੇ ਨਾ ਹੋਵੇ, ਆਹ ਬਣਾ ਸਕਦੇ ਹਾਂ ਆਪਾਂ।
ਪਿਆਜ਼ਾਂ ਦੀ ਸਬਜ਼ੀ ਬਣਾਈ ਹੈ ਗਾਇਸ ਦੁੱਧ ਪਾ ਕੇ। ਅੱਜ ਸਾਤੋਂ ਬਲੌਗ ਹੀ ਨਹੀਂ ਬਣਿਆ ਬਿਲਕੁਲ ਵੀ, ਤੇ ਉਹਦੇ ਲਈ ਸੌਰੀ, ਕਿਉਂਕਿ ਕੰਮ ਬਹੁਤ ਜ਼ਿਆਦਾ ਸੀ ਕਰਨ ਵਾਲੇ। ਮੰਮੀ ਨੂੰ ਵੀ ਡਾਕਟਰ ਦੇ ਲੈ ਗਈ ਸੀ, ਮੰਮੀ ਦਾ ਹੱਥ ਫੇਰ ਬੰਨਤਾ ਤਿੰਨ ਦਿਨਾਂ ਵਾਸਤੇ। ਹਜੇ ਮੰਮੀ ਰੈਸਟ ਤੇ ਹੀ ਆ ਤੇ ਦੁਬਾਰੇ ਉਹਨਾਂ ਨੇ ਪੱਟੀ ਲਾਤੀ। ਉਹ ਕਹਿੰਦੇ ਵੀ ਮਾਤਾ ਨੇ ਟਿਕਣਾ, ਤੇ ਮੰਮੀ ਦਾ ਹੱਥ ਬੰਨਤਾ ਫੇਰ ਦੁਬਾਰੇ, ਮੰਮੀ ਹੈਗੇ ਰੈਸਟ ਤੇ। ਬਾਕੀ ਅੱਜ ਕੰਮ ਕੋਈ ਇੰਨਾ ਘਰ ਦਾ ਹੈ ਨਹੀਂ ਤੇ ਬਾਹਰਲੇ ਕੰਮ ਜ਼ਿਆਦੇ ਸੀ ਸਾਨੂੰ, ਤਾਂ ਕਰਕੇ ਅੱਜ ਬਲੌਗ ਨਹੀਂ ਬਣਿਆ, ਕੁਛ ਨਹੀਂ ਬਣਿਆ ਅੱਜ। ਮੇਰਾ ਮੂੰਹ ਦੇਖੋ, ਸੋਹਣਾ ਲੱਗਦਾ? ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ,
ਬਸ ਦਸ ਪੰਜ ਮਿੰਟ ਦਾ।
ਪਤਾ ਲੱਗਦਾ ਮੇਰੇ ਮੂੰਹ ਤੇ ਕੁਛ ਕਰਾਇਆ ਹੋਇਆ?
ਥੋੜਾ ਥੋੜਾ ਆਈਬ੍ਰੋ ਤੋਂ ਲੱਗ ਰਿਹਾ।
ਕਰਾ ਕੇ ਉਹੀ ਆਈਆਂ ਕਹਿੰਦਾ ਲੱਗਦਾ ਹੈ।
ਆਈਬ੍ਰੋ ਦੇ ਸਪੈਲਿੰਗ।
ਕਦੇ ਕਦੇ ਸੋਹਣਾ ਵੀ ਤਾਂ ਬਣਨਾ ਚਾਹੀਦਾ। ਇਹ ਟੈਨਸ਼ਨਾਂ 'ਚ ਹੀ ਲੱਗ ਜਾਣੀ ਹੈ ਜ਼ਿੰਦਗੀ।
ਆ ਤਾਂ ਹੈਗੀ ਆ ਹੋਡੀ ਆ।
ਇਹ ਤਾਂ ਮੈਂ ਹਟਾ ਲੈਣੀ ਆ, ਇਹ ਤਾਂ ਮੈਂ ਹੁਣ weight ਘਟਾ ਲੈਣਾ।
ਜਾਓ ਲਾਈਨ ਨਹੀਂ ਹੈਗੀ ਹੋਡੀ।
ਉਦੋਂ ਜੋੜ ਇਦੋਂ ਵੱਧ ਕੀ weight ਘਟੂਗਾ? ਹੁਣ ਮੈਂ ਜਮੀ ਤਾਂ ਪਤਲੀ ਆ ਗਈ।
ਜਾਓ ਲਾਈਨ ਤਾਂ ਹੈਗੀ ਨਹੀਂ।
ਉਹ ਤਾਂ ਆਪੇ ਹੋ ਜੂ,
ਓਏ ਐ ਕਰ ਲਿਆ ਕਰੋ, ਦੇਖਿਓ ਐਵੇਂ
ਆਪੇ ਹਟ ਜਾਣੀ ਆ।
ਜੀਭ ਉੱਤੇ ਲਾ ਕੇ।
ਸੋਹਮ ਤਾਂ ਪਰੌਂਠੀ ਖਾਊਗਾ। ਸੋਹਮ ਨੇ ਪਿਆਜ਼ਾਂ ਦੀ ਸਬਜ਼ੀ ਮੈਨੂੰ ਪਤਾ ਖਾਣੀ ਨਹੀਂ। ਸੋਹਮ ਲਈ ਬਣਾ ਦਈਏ ਪਹਿਲਾਂ ਦੋ ਪਰੌਂਠੀਆਂ, ਮੈਨੂੰ ਭੁੱਖ ਲੱਗੀ ਪਈ ਜੋ। ਹੁਣ ਮੈਨੂੰ ਕਦੇ ਰੋਟੀ ਨਹੀਂ ਬਣਾ ਕੇ ਦਿੱਤੀ ਕਿਸੇ ਨੇ, ਮੈਂ ਬਣਾ ਕੇ ਦਿੰਦੀ ਆ ਸਾਰਿਆਂ ਨੂੰ।
ਹੋਵੋ ਸਾਈਡ ਤੇ। ਉਹ ਮੈਂ ਬਣਾਵਾਂ?
ਨਹੀਂ ਨਹੀਂ, ਤੂੰ ਉਦੋਂ ਮੋਟੀਆਂ ਬਣਾਉਣਾ ਰੋਟੀਆਂ
ਹੁਣ ਪਤਲੀ ਬਣਾਉ।
ਨਾ,
ਆਹ ਬਣਾ ਕੇ ਦਿਖਾਵਾਂ ਜਿਹੜਾ ਹੁਣ ਪੇੜਾ ਗੁੰਨ।
ਨਾ ਦੋ ਰੋਟੀ ਤੇਰੇ ਬਾ- ਤੇਰੇ ਤੇਰੇ
ਤੁਹਾਡੇ ਲਈ ਮੈਂ ਬਣਾ ਦਿੰਦਾ।
ਬਾਅਦ ਚ ਬਣਾ ਦੂੰ, ਸੋਹਮ ਨੂੰ ਖਵਾ ਦੂੰਗੀ।
ਵੱਡਾ ਪਰੌਂਠਾ ਓਏ,
ਦੋ ਰੋਟੀ ਥੋੜੀ ਮਣੀ ਮੋਹ ਹੋਈ
ਸੁ ਟ੍ਰਾਇੰਗਲ ਪਰੌਂਠਾ ਬਣਾ ਦੋ।
ਥੋੜੀ ਜਿਹੀ ਭਾਰਾ ਭਾਰਾ ਬਣਾ ਥੋੜੀ। ਮੰਮੀ ਆ ਦਿਖਾ ਦੇ ਹੱਥ, ਡਾਕਟਰ ਨੇ ਫੇਰ ਬੰਨ ਤਾਂ ਤਿੰਨ ਦਿਨਾਂ ਵਾਸਤੇ। ਉਹ ਕਹਿੰਦੇ ਮਾਤਾ ਟਿਕਦੀ ਨਹੀਂ ਹੈ।
ਹਜੇ ਫਿਰ ਉਸ ਤੋਂ ਬਾਅਦ ਆ ਆ ਬਣਾਉਣਾ ਹੈ।
ਆ ਆ ਬਣਾਵਾਂਗੇ।
ਦਾਦੀ ਹੱਥ ਦਿਖਾਇਓ, ਹੱਥ ਐਵੇਂ ਕਾਂਗਰਸ ਦਾ ਉਹ ਲੱਗਦਾ ਹੱਥ।
ਇਹ ਤਾਂ ਡਾਕਟਰ ਗੱਲ ਠੀਕ ਆ।
ਮੰਮੀ, ਸੋਹਮ ਨੂੰ ਰੋਟੀ ਖਵਾ ਦਿਓ ਹੱਥ ਧੋ ਕੇ।
ਉਹ ਲੈ, ਹੱਸਦੇ ਹੱਸਦੇ ਐਂਡ ਕਹੀਂ ਥੱਲੇ ਗਿਰ ਗਈ।
ਹਾਂ ਹਾਂ, ਤੋਂ
ਹਾਂ, ਉਹਨੂੰ ਰੋਟੀ ਖਵਾ ਦਿਓ, ਭੁੱਖਾ ਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦੋ ਦਿਨਾਂ ਬਾਅਦ ਦੁਬਾਰੇ ਬਲੌਗ ਸ਼ੁਰੂ ਹੋ ਰਿਹਾ, ਕਿਉਂਕਿ ਉਸ ਦਿਨ ਥੋੜਾ ਜਿਹਾ ਬਣਿਆ ਸੀ, ਮੁੜ ਕੇ ਮੇਰੇ ਤੋਂ ਬਲੌਗ ਕੰਟੀਨਿਊ ਨਹੀਂ ਹੋਇਆ। ਤੇ ਬਾਕੀ ਅੱਜ ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਲੱਗੀ ਸੀ ਹੁਣ ਨਾਸ਼ਤਾ ਕਰਨ।
ਟਾਈਮ ਤਿੰਨ ਦਿਨਾਂ ਬਾਅਦ
ਮੰਮੀ ਨੇ ਚਾਹ ਨਾਲ ਖਾ ਲਿਆ ਲੱਡੂ, ਮੰਮੀ ਨੂੰ ਭੁੱਖ ਲੱਗੀ ਸੀ, ਮੈਂ ਚਾਹ ਨਾਲ ਪਰੌਂਠਾ ਖਾਣ ਲੱਗੀ ਹਾਂ। ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ।
ਬਲੌਗ ਬਣਨਾ।
Mummy, good morning.
Morning ਬੇਟੇ ਸਾਰਿਆਂ ਨੂੰ, ਜਿਹੜੇ ਭਾ- ਮੇਰੇ ਭੈਣ ਭਾਈ ਸਭ ਦੇਖਦੇ ਨੇ, ਬਜ਼ੁਰਗ ਮਾਤਾਵਾਂ ਸਭ ਦੇਖਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ।
ਲਓ ਜੀ ਗਾਇਜ਼, ਟਾਈਮ ਵੱਜ ਗਏ ਨੇ ਪੌਣੇ ਗਿਆਰਾਂ ਤੇ ਮੈਂ ਤੇ ਮੰਮੀ ਨਹਾ ਧੋ ਕੇ ਹੋ ਗਏ ਰੈਡੀ ਤੇ ਰੈਡੀ ਹੋ ਕੇ ਆਪਾਂ ਚੱਲੇ ਹਾਂ ਜੀ ਅੱਜ ਮਲੇਰਕੋਟਲੇ, ਕਿਉਂਕਿ ਉੱਥੇ ਮੈਂ ਜਾਣਾ ਡਾਕਟਰ ਕੋਲ ਮਲੇਰਕੋਟਲੇ, ਤੇ ਤਾਂ ਕਰਕੇ ਮੈਂ ਤੇ ਮੰਮੀ ਚੱਲੇ ਹਾਂ। ਸੂਟ ਮੈਂ ਆਹੀ ਪਾਇਆ ਪਿੰਕ ਕਲਰ ਦਾ ਤੇ ਨਾਲ ਉਹਦੇ ਆਹ ਵਾਲੀ ਚੁੰਨੀ ਆ ਤੇ ਨਾਲ ਆਪਾਂ ਪਾ ਲਈ ਆ ਕੋਟੀ। ਤੇ ਬਾਕੀ ਹੁਣ ਚੱਲਦੇ ਆ ਡਾਕਟਰ ਕੋਲ। ਮੇਰੀ ਨਾ ਗਰਦਨ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ। ਉਹ ਨਾ ਹੁਣ ਗੱਗੀ ਦਾ ਫੋਨ ਆਇਆ ਸੀਗਾ, ਵੈਸੇ ਤਾਂ ਮੈਂ ਜਾਣਾ ਨਹੀਂ ਸੀ ਕਿਤੇ ਵੀ, ਘਰੀ ਸੀਗੀ ਅੱਜ, ਤੇ ਹੁਣ ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਐਂ ਕਰਕੇ ਵੀ ਤੂੰ ਮਲੇਰਕੋਟਲੇ ਜਾ, ਤੇ ਉਹਨਾਂ ਦਾ ਫੋਨ ਨੰਬਰ ਵਗੈਰਾ ਵੀ ਦਿੱਤਾ ਹੋਇਆ ਸੀਗਾ ਹਨਾ, ਵੀ ਤੂੰ ਜਾ ਉੱਥੇ ਜਾ ਕੇ ਇੱਕ ਵਾਰੀ ਦਿਖਾ ਕੇ ਆ, ਵੀ ਆਪਾਂ ਨੂੰ ਪਤਾ ਲੱਗ ਜੂਗਾ ਵੀ ਸਹੀ ਆ ਜਾਂ ਕਿਵੇਂ ਆ। ਤੇ ਬਿਨਾਂ ਦਵਾਈ ਤੋਂ, ਬਿਨਾਂ ਉਹਦੇ ਤੋਂ ਕਹਿੰਦੇ ਵੀ ਉਹ ਇਲਾਜ ਕਰਦੇ ਆ ਸਰਵਾਈਕਲ ਦਾ। ਬਾਕੀ ਆਪਾਂ ਚੱਲਦੇ ਆ, ਜੇਕਰ ਮੈਨੂੰ ਮੇਰੀ ਗਰਦਨ ਠੀਕ ਹੋਊਗੀ ਤਾਂ ਮੈਂ ਤੁਹਾਨੂੰ ਵੀ ਦੱਸੂੰਗੀ, ਐਡਰੈਸ ਵਗੈਰਾ ਵੀ ਆਪਾਂ ਦੱਸਾਂਗੇ ਤੇ ਫੋਨ ਨੰਬਰ ਵੀ ਤੁਹਾਨੂੰ ਦੇ ਦਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਚੱਲਦੇ ਹਾਂ। ਮੇਰੇ ਬਹੁਤ ਜ਼ਿਆਦਾ ਦਰਦ ਆ ਅੱਜ ਗਰਦਨ ਦੇ ਵਿੱਚ, ਬਹੁਤ ਜ਼ਿਆਦਾ ਨਜਾਇਜ਼ ਹੀ ਹੋਇਆ ਪਿਆ। ਮੈਨੂੰ ਐਂ ਪਿਆ ਵੀ ਮੈਂ ਚੀਕਾਂ ਮਾਰ ਮਾਰ ਰੋਵਾਂ, ਇੰਨਾ ਜ਼ਿਆਦਾ ਦਰਦ ਵਧਿਆ ਪਿਆ ਸਰਵਾਈਕਲ ਦਾ, ਬਹੁਤ ਜ਼ਿਆਦਾ। ਪਤਾ ਨਹੀਂ ਕੀ ਹੋ ਗਿਆ, ਸਮਝ ਤੋਂ ਬਾਹਰ ਆ। ਤੇ ਬਾਕੀ ਆਪਾਂ ਚੱਲਦੇ ਹਾਂ, ਮੈਂ ਤੇ ਮੰਮੀ। ਪੌਣੇ ਗਿਆਰਾਂ ਹੋ ਗਏ, ਸੋਹਮ ਦੇ ਸਕੂਲ ਆਉਣ ਤੋਂ ਪਹਿਲਾਂ ਪਹਿਲਾਂ ਸਾਨੂੰ ਮੁੜਨਾ ਪੈਣਾ ਜਲਦੀ। ਮੰਮੀ ਅੰਦਰੋਂ ਕੁਛ ਲੈਣਾ ਤਾਂ ਨਹੀਂ? ਅੰਦਰੋਂ ਅੰਦਰੋਂ ਕੋਈ ਚੀਜ਼ ਲੈਣੀ ਤਾਂ ਨਹੀਂ ਹੋਰ?
ਨਾ ਨਾ ਬਸ।
ਬੂਟ ਬਾਟ, ਫੋਨ ਲੈਣਾ?
ਬੂਟ ਲੈ ਜਾ। ਲੈ ਜਾ।
ਬਸ ਠੀਕ।
ਕਈ ਵਾਰ ਨੂੰ ਪਤਾ ਨਹੀਂ ਨਾ।
ਠੀਕ ਆ, ਠੀਕ ਆ। ਚਲੋ ਜੀ, ਬਾਕੀ ਚੱਲਦੇ ਆ ਹਜੇ ਹਨਾ। ਮੈਂ ਤਾਂ ਇੱਕ ਰੋਟੀ ਖਾ ਲਈ ਸੀ, ਮੰਮੀ ਨੇ ਚਾਹ ਨਾਲ ਲੱਡੂ ਖਾ ਲਿਆ। ਮੰਮੀ ਕਹਿੰਦੀ ਮੈਨੂੰ ਭੁੱਖ ਨਹੀਂ। ਇੱਧਰ ਚੈੱਕ ਕਰ ਲਓ ਤੁਸੀਂ, ਮੇਰੇ ਭਾਂਡੇ ਉਵੇਂ ਪਏ ਆ ਹਜੇ। ਆ ਕੀ ਕਰੂੰਗੀ ਸਾਰਾ ਕੁਝ, ਕਿਉਂਕਿ ਹੁਣ ਸਾਡੇ ਕੋਲ ਟਾਈਮ ਨਹੀਂ ਆ। ਮੇਰਾ ਮੋਢਾ ਵੀ, ਬਾਂਹ ਵੀ ਦਰਦ ਕਰਦੀ ਆ ਸਾਰੀ, ਇੰਨਾ ਜ਼ਿਆਦਾ ਸਰਵਾਈਕਲ ਵਧਿਆ ਪਿਆ ਬਹੁਤ ਜ਼ਿਆਦਾ। ਤੇ ਬਾਕੀ ਚੱਲਦੇ ਆ ਤੇ ਤੁਹਾਨੂੰ ਫਿਰ ਦੱਸਾਂਗੇ। ਜੇਕਰ ਗਾਇਸ ਅਸੀਂ ਮਲੇਰਕੋਟਲੇ ਪਹੁੰਚ ਗਏ, ਮੈਂ ਤੇ ਮੰਮੀ ਆਟੋ 'ਤੇ ਬੈਠੇ ਜਾਂਦੇ ਆ ਪੁਲ ਦੇ ਉੱਪਰ। ਤੇ ਬਾਕੀ ਦੇਖਦੇ ਆ ਡਾਕਟਰ ਕੀ ਕਹਿੰਦਾ। ਤੇ ਅਸੀਂ ਨਾ ਡਾਕਟਰ ਦੀ ਗੱਲ ਕਰਾਤੀ ਸੀ ਬੱਸ ਸਟੈਂਡ ਆ ਕੇ, ਬੱਸ ਤੇ ਆਏ ਸੀ ਅਸੀਂ, ਤੇ ਡਾਕਟਰ ਦੀ ਗੱਲ ਕਰਾਤੀ ਆਟੋ ਵਾਲੇ ਭਾਈ ਨਾਲ, ਤੇ ਹੁਣ ਉਹ ਲੈ ਕੇ ਜਾ ਰਿਹਾ ਸਾਨੂੰ। ਫਸਟ ਟਾਈਮ ਚੱਲਿਆ ਨਾ, ਤਾਂ ਕਰਕੇ ਪਤਾ ਨਹੀਂ ਸੀ ਹੈਗਾ। ਆ ਮੰਮੀ ਬੈਠੀ।
ਦਵਾਈ ਲੈਣ ਚੱਲੇ ਆ ਭਾਈ, ਕੀ ਕਰੇ ਆ ਲੈ।
ਹਾਂਜੀ, ਆਪਾਂ ਡਾਕਟਰ ਸਾਹਿਬ ਕੋਲੇ ਪਹੁੰਚ ਗਏ ਸੀਗੇ ਤੇ ਮੈਂ ਆਪਦਾ ਖੁਦ ਦਾ ਟ੍ਰੀਟਮੈਂਟ ਲੈ ਲਿਆ, ਤੇ ਬਾਕੀ ਤੁਹਾਨੂੰ ਡਾਕਟਰ ਸਾਹਿਬ ਦੱਸਣਗੇ ਵੀ ਕੀ ਕੀ ਟ੍ਰੀਟਮੈਂਟ ਕਰਦੇ ਆ ਤੇ ਕਿੱਦਾਂ ਕਰਦੇ ਆ। ਬਾਕੀ ਮੈਂ ਤੁਹਾਨੂੰ ਵੀਡੀਓ ਵਿੱਚ ਮੈਂ ਐਡ ਕਰ ਦੂੰਗੀ, ਉਹ ਤੁਸੀਂ ਦੇਖ ਲਿਓ। ਜਿਹੜੀ ਵੀ ਕਿਸੇ ਨੂੰ ਪ੍ਰੋਬਲਮ ਆ, ਉਹ ਤੁਸੀਂ ਦੱਸ ਸਕਦੇ ਹੋ ਡਾਕਟਰ ਸਾਹਿਬ ਨੂੰ ਤੇ ਆਪਦਾ ਟ੍ਰੀਟਮੈਂਟ ਲੈ ਸਕਦੇ ਹੋ। ਬਾਕੀ ਮੈਂ ਤੁਹਾਡੀ ਸਰ ਨਾਲ ਗੱਲ ਕਰਾ ਦੇਣੀ, ਉਹ ਤੁਹਾਨੂੰ ਦੱਸ ਹੀ ਦੇਣਗੇ ਵੀ ਕਿੱਦਾਂ ਕਿੱਦਾਂ ਟ੍ਰੀਟਮੈਂਟ ਆ। ਦੱਸ ਦਿਓ ਜੀ।
ਹਾਂਜੀ।
ਮੈਮ, ਸਾਡੇ ਕੋਲ ਰੀੜ੍ਹ ਦੀ ਹੱਡੀ ਨਾਲ ਜੁੜੀ ਹੋਈ ਜਿਵੇਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਰੀੜ੍ਹ ਦੀ ਹੱਡੀ ਦੇ ਮਣਕਿਆਂ ਨਾਲ ਹਿੱਲਣਾ, ਲੱਤਾਂ ਬਾਹਾਂ 'ਚ ਦਰਦ ਆਣਾ, ਹੱਥਾਂ ਪੈਰਾਂ 'ਚ ਦਰਦ ਆਣਾ, ਹੱਥਾਂ ਪੈਰਾਂ 'ਚ ਸੁੰਨਪਨ ਜਾਣਾ, ਸਰਵਾਈਕਲ ਪ੍ਰੋਬਲਮ ਹੋਣਾ, ਸਰਵਾਈਕਲ ਸਪੌਂਡਾਈਲੋਸਿਸ ਹੋ ਜਾਣਾ, ਜਾਂ ਫਿਰ ਲੱਤਾਂ ਬਾਹਾਂ ਦੇ ਵਿੱਚ ਮਤਲਬ ਫੁੱਟ ਡਰੋਪ ਹੋ ਜਾਣਾ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਈ ਹੈ, ਕਿਸੇ ਜੁਆਇੰਟ ਦੀ ਪ੍ਰੋਬਲਮ ਹੈ, ਇਹਨਾਂ ਸਾਰੀਆਂ ਪ੍ਰੋਬਲਮ ਦਾ, ਬਿਮਾਰੀਆਂ ਦਾ ਇਲਾਜ ਅਸੀਂ ਬਿਨਾਂ ਦਵਾਈ ਤੋਂ ਇਲਾਜ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਨਾ ਕੋਈ ਇਹ 'ਚ ਮਤਲਬ ਮੈਡੀਸਨ ਦਿੰਦੇ ਹਾਂ, ਨਾ ਕੋਈ ਇੰਜੈਕਸ਼ਨ ਲਗਾਉਂਦੇ ਹਾਂ।
ਹਾਂਜੀ ਹਾਂਜੀ।
ਬਿਲਕੁਲ ਹੀ ਮਤਲਬ ਡਰੱਗਲੈਸ ਟ੍ਰੀਟਮੈਂਟ ਹੈ ਸਾਡਾ।
ਠੀਕ ਹੈ ਜੀ।
ਸਾਡਾ ਟ੍ਰੀਟਮੈਂਟ ਹੈਗਾ ਜਿਹੜਾ ਕਾਇਰੋਪ੍ਰੈਕਟਿਕ ਟ੍ਰੀਟਮੈਂਟ ਹੈ। ਕਾਇਰੋਪ੍ਰੈਕਟਿਕ ਟ੍ਰੀਟਮੈਂਟ ਦੇ ਨਾਲ ਹੀ ਇਲਾਜ ਕਰਦੇ।
ਠੀਕ ਹੈ ਜੀ।
ਉਹਦੇ ਵਿੱਚ ਹੁੰਦਾ ਕੀ ਹੈ, ਜਿਹੜੇ ਮੰਨ ਲਓ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲੇ ਜਾਂਦੇ ਨੇ, ਉਹਨਾਂ ਨਾਲ ਕੀ ਹੁੰਦਾ ਨਾ, ਡਿਸਕ ਦੇ ਉੱਪਰ ਪ੍ਰੈਸ਼ਰ ਆ ਕੇ ਡਿਸਕ ਡਿਸਕ ਬਲਜ ਹੋ ਜਾਂਦਾ ਹੈ।
ਹਾਂਜੀ।
ਬਲਜ ਹੋ ਗਿਆ, ਲੱਤਾਂ ਦੇ ਵਿੱਚ ਦਰਦ ਜਾਂਦਾ ਹੁੰਦਾ, ਕਈਆਂ ਦੇ ਬਾਹਾਂ 'ਚ ਦਰਦ ਜਾਂਦਾ, ਉਹ ਨਸਾਂ ਦਾ ਪੇਨ ਹੁੰਦਾ, ਤੋਂ ਜੋ ਨਸਾਂ ਬਲੋਕ ਹੋ ਜਾਂਦੀਆਂ ਨੇ।
ਹਾਂਜੀ।
ਅਸੀਂ ਮਣਕਿਆਂ ਦੀ ਸੈਟਿੰਗ ਕਰਦੇ ਹਾਂ ਮੇਨ, ਸਾਡਾ ਇਹ ਟ੍ਰੀਟਮੈਂਟ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਸਰ, ਮੈਨੂੰ ਕੀ ਪ੍ਰੋਬਲਮ ਸੀ, ਤੁਸੀਂ ਦੱਸ ਦੋਗੇ ਮਾੜਾ ਜਿਹਾ?
ਮੈਮ, ਤੁਹਾਨੂੰ ਨੈਕ ਦੀ ਪ੍ਰੋਬਲਮ ਸੀ, ਸਰਵਾਈਕਲ ਦੇ ਸਪੌਂਡਾਈਲੋਸਿਸ ਦੀ ਦਿੱਕਤ ਹੈ, ਜਿਹਦੇ ਕਾਰਨ ਤੁਹਾਡੇ ਜਿਹੜੇ ਸਰਵਾਈਕਲ ਦੇ ਮਣਕੇ ਨੇ ਉਹਨਾਂ ਦੀ ਅਲਾਈਨਮੈਂਟ ਹਿੱਲੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਉਹ ਹਿੱਲਣ ਕਾਰਨ ਨਾ ਤੁਹਾਡੇ ਡਿਸਕ ਬਲਜ ਹੋਏ ਹੋਏ ਨੇ ਇੱਥੇ ਛੋਟੇ ਛੋਟੇ, ਉਹਦੇ ਕਰਕੇ ਹੀ ਮਤਲਬ ਬਾਹਾਂ ਦੇ ਵਿੱਚ ਪੇਨ, ਮਾਈਗ੍ਰੇਨ ਦੀ ਦਿੱਕਤ, ਕੰਨਾਂ 'ਚੋਂ ਸੂਸੂ ਦੀ ਆਵਾਜ਼, ਜੋ ਵੀ ਤੁਹਾਨੂੰ ਇਸ਼ੂ ਆ ਰਹੇ ਨੇ, ਹੱਥਾਂ ਦੇ ਵਿੱਚ ਸੁੰਨਪਨ, ਦਰਦ, ਉਹ ਇਹਦੇ ਕਰਕੇ ਹੀ ਆ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਇਹ ਸਪੇਸ ਹੈ ਜਾਂ ਵੈਸੇ ਹੀ ਪ੍ਰੋਬਲਮ?
ਸਪੇਸ ਘੱਟ ਜਾਂਦੀ ਹੈ ਮੈਮ, ਏਪੀ ਡਾਇਨਾਮੀਟਰ ਸਪੇਸ ਹੁੰਦੀ ਹੈ।
ਹਾਂਜੀ।
ਜਦੋਂ ਮਣਕਾ ਹਿੱਲਣਾ ਨਾ, ਇਹਦੇ ਵਿੱਚ ਡਿਸਕ ਹੁੰਦੀ ਹੈ, ਜਦੋਂ ਐਕਸਰੇ ਵਗੈਰਾ ਕਰਾਉਣੇ ਉਹਦੇ ਵਿੱਚ ਏਪੀ ਡਾਇਨਾਮੀਟਰ ਸਪੇਸ ਸ਼ੋ ਹੁੰਦੀ ਹੈ ਤੇ ਘੱਟ ਜਾਂਦੀ ਹੈ, ਉਹ ਡਿਸਕ ਬਾਹਰ ਆ ਜਾਂਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਸਾਡਾ ਕੰਮ ਹੁੰਦਾ ਮਣਕੇ ਨੂੰ ਸੈੱਟ ਕਰਨਾ। ਮਣਕਾ ਸੈੱਟ ਹੋ ਜਾਂਦਾ, ਰੀੜ੍ਹ ਦੀ ਜਿਹੜਾ ਹੈ ਡਿਸਕ ਬਲਜ ਹੈ ਉਹ ਅੰਦਰ ਸੁੱਕੜ ਜਾਂਦੀ ਹੈ, ਸਰਕੂਲੇਸ਼ਨ ਚੱਲ ਪੈਂਦਾ ਪੇਸ਼ੈਂਟ ਦਾ, ਔਰ ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ।
ਠੀਕ। ਠੀਕ ਹੈ ਜੀ। ਠੀਕ।
ਅਗਰ ਕਿਸੇ ਨੂੰ ਆਪਰੇਸ਼ਨ ਵੀ ਦੱਸਿਆ ਹੋਇਆ, ਪੰਦਰਾਂ ਵੀਹ ਸਾਲ ਤੋਂ, ਤੀਹ ਸਾਲ ਤੋਂ ਕੋਈ ਘਰ ਬੈਠਾ ਹੈ, ਕੋਈ ਮਤਲਬ ਆਪਰੇਸ਼ਨ ਵੀ ਨਹੀਂ ਕਰਾ ਸਕਦਾ, ਉਹਨਾਂ ਦਾ ਇਲਾਜ ਵੀ ਸਾਡੇ ਕੋਲ ਪੱਕਾ ਹੈ।
ਹਾਂਜੀ।
ਜਾਂ ਕੋਈ ਦਵਾਈਆਂ ਖਾ ਕੇ ਮਤਲਬ ਥੱਕਿਆ ਹਾਰਿਆ ਬੈਠਾ ਹੈ, ਹੱਲ ਪੱਕਾ ਸਾਡੇ ਕੋਲ ਉਹਦਾ।
ਹਾਂਜੀ। ਠੀਕ ਹੈ ਜੀ।
ਬਸ ਇੱਕ ਵਾਰੀ ਆਉਣ ਤੋਂ ਪਹਿਲਾਂ ਮਤਲਬ ਕਾਲ ਕਰਕੇ ਕੰਟੈਕਟ ਕਰਕੇ ਆਓ।
ਠੀਕ ਹੈ ਸਰ, ਓਕੇ।
ਢਿੱਲਾ ਛੱਡ, ਬਿਲਕੁਲ ਬੋਲਣਾ ਨਹੀਂ ਬਿਲਕੁਲ। ਢਿੱਲਾ ਛੱਡ, ਢਿੱਲਾ ਛੱਡ, ਬਿਲਕੁਲ।
ਮੰਮਾ ਨੇ ਸਵੇਰ ਦੀ ਰੋਟੀ ਨਹੀਂ ਖਾਧੀ, ਹੁਣ ਰੋਟੀ ਖਾਣ ਲੱਗੀ ਆ ਮੰਮਾ ਆ ਕੇ। ਟਾਈਮ ਕਿੰਨੇ ਵੱਜ ਗਏ? ਸਵਾ ਦੋ ਹੋ ਗਏ।
ਮੰਮੀ, ਉਹ ਜਿਹੜਾ ਮੇਰਾ ਦੋਸਤ ਹੈ ਨਾ,
ਸਵਾ ਦੋ ਹੋ ਗਏ।
ਹੂੰ।
ਉਹ ਮੈਨੂੰ ਟਰੋਫੀ ਨਹੀਂ ਦਿੰਦਾ ਸੀ ਆਪਣੀ।
ਬਾਹਰ ਚੱਕ ਕੇ ਨਾ।
ਤੂੰ ਟਰੋਫੀ ਬੱਚੇ ਤੈਨੂੰ ਤਾਂ ਨਹੀਂ ਮਿਲੀ, ਤੈਨੂੰ ਫੰਕਸ਼ਨ ਦੇ ਵਿੱਚ ਨਹੀਂ ਸੀ ਲਾਇਆ। ਉਦੋਂ ਮੰਮਾ ਕੋਲ ਪੈਸੇ ਨਹੀਂ ਸੀ ਹੈਗੇ, ਸਕੂਲ ਵਾਲੇ ਪੈਸੇ ਭਰਾਉਂਦੇ ਸੀ ਤਾਂ ਫੰਕਸ਼ਨ ਦੇ ਵਿੱਚ ਲਾਉਂਦੇ ਸੀ ਬੱਚਿਆਂ ਨੂੰ। ਮੈਂ ਤੈਨੂੰ ਅਗਲੀ ਵਾਰ ਲਾ ਦੂੰਗੀ, ਠੀਕ ਆ?
ਠੀਕ ਆ।
ਹਾਂ, ਸਾਰੇ ਬੱਚਿਆਂ ਨੂੰ ਟਰੋਫੀ ਮਿਲੀ ਸੀ, ਸ਼ੋਮੂ ਨੂੰ ਮਿਲੀ ਨਹੀਂ?
ਨਾ।
ਕੋਈ ਨਾ, ਕੁਝ ਨਹੀਂ ਹੁੰਦਾ, ਅਗਲੇ ਸਾਲ ਤੈਨੂੰ ਵੀ ਮਿਲੂਗੀ, ਠੀਕ ਆ?
ਠੀਕ ਆ, ਅਗਲੇ ਸਾਲ।
ਹੂੰ, ਮੰਮਾ ਦੀ ਜਾਨ ਹੈ ਤਾਂ ਛੋਟੀ ਜੀ।
ਜਦ ਮੈਂ ਫੰਕਸ਼ਨ ਸੇ ਲੱਗੂਗਾ ਨਾ, ਦੇਖਿਓ ਉਹਦੇ ਮੈਨੂੰ ਕੀ ਮਿਲੂਗਾ ਅੱਡੇ ਬੜੇ ਗਿਫਟ ਤੇ।
ਹਾਂ, ਗਿਫਟ ਮਿਲੂਗਾ, ਟਰੋਫੀ ਮਿਲੂਗੀ ਮੇਰੇ ਲੱਡੂ ਨੂੰ।
ਮੰਮੀ, ਸਭ ਤੋਂ ਵੱਡਾ ਗਿਫਟ ਮੈਨੂੰ ਕੀ ਦੇਣਗੇ?
ਰੋਟੀ ਖਾਣੀ ਆ? ਲਓ ਜੀ ਗਾਇਜ਼, ਰੋਟੀ ਖਾ ਲਓ। ਪਿਆਜ਼ਾਂ ਦੀ ਸਬਜ਼ੀ ਪਈ ਸੀ ਹਜੇ, ਕੱਲ ਪਰਸੋਂ ਵਾਲੀ ਪਈ ਆ, ਉਹੀ ਚੱਲ ਰਹੀ ਆ। ਤੇ ਹੁਣ ਲੱਗਿਆ ਰੋਟੀ ਖਾਣ ਮੈਂ ਤੇ ਮੰਮੀ, ਕਿਉਂਕਿ ਅਸੀਂ ਰੋਟੀ ਅੱਜ ਖਾਧੀ ਨਹੀਂ ਸੀ। ਮੈਂ ਸਵੇਰੇ ਹਜੇ ਇੱਕ ਪਰੌਂਠਾ ਖਾ ਲਿਆ ਸੀ, ਮੰਮੀ ਨੇ ਤਾਂ ਇੱਕ ਵੀ ਨਹੀਂ ਸੀ ਖਾਧਾ। ਟਾਈਮ ਵੱਜ ਗਏ ਨੇ ਸਵਾ ਦੋ।
ਹੁਣ ਫਿਰ ਡਾਕਟਰ ਦੇ ਜਾਣਾ ਵੀ ਜ਼ਰੂਰੀ ਸੀ ਆਪਾਂ।
ਡਾਕਟਰ ਦੇ ਜਾਣ ਕਰਕੇ ਨਾ ਟਾਈਮ ਲੱਗ ਗਿਆ। ਮੈਂ ਤਾਂ ਘੋਲ ਜੀ ਕਰੀ ਜਾਂਦੀ ਸੀ, ਫਿਰ ਅਸੀਂ ਚੜ੍ਹ ਹੀ ਗਈਆਂ ਬੱਸ ਹਨਾ, ਧੱਕੇ ਜੇ ਨਾਲ ਜਾ ਹੀ ਆਈਆਂ ਫਿਰ ਵੀ।
ਇਹ ਵੀ।
ਮੁਸਲਾ ਮੁਹੜ।
ਸਾਰਾ ਦਿਨ ਜਾਂ ਲੰਘਦਾ ਨਹੀਂ ਹੈਗਾ, ਸ਼ਾਮ ਜੇ ਨੂੰ ਚਾਰ ਕੁ ਵਜੇ ਵੀ ਟਾਈਮ ਲੰਘ ਜਾਂਦਾ। ਗਾਇਜ਼, ਟਾਈਮ ਵੱਜ ਗਏ ਸ਼ਾਮ ਦੇ ਪੌਣੇ ਪੰਜ। ਹੁਣ ਸੱਸ ਨੂੰਹਾਂ ਚੁੱਲ੍ਹੇ 'ਚ ਅੱਗ ਜਾਲਦੀਆਂ ਨੇ। ਮੰਮੀ ਨੂੰ ਕਿਹਾ, ਮੈਂ ਕਿਹਾ ਚੁੱਲ੍ਹੇ 'ਚ ਅੱਗ ਮਚਾਓ ਭਈ ਸਾਡੇ ਘਰੇ ਆਇਆ ਗਵਾਂਢੀਆਂ ਦੇ ਘਰੋਂ ਸਾਗ, ਅਸੀਂ ਹਜੇ ਇੱਕ ਵਾਰ ਵੀ ਨਹੀਂ ਬਣਾਇਆ। ਅਸੀਂ ਲਾਉਣਾ ਸਾਗ ਨੂੰ ਤੜਕਾ ਤੇ ਨਾਲ ਬਣਾਵਾਂਗੇ ਮੱਕੀ ਦੀ ਰੋਟੀ ਚੁੱਲ੍ਹੇ ਤੇ, ਹਨਾ ਮੰਮੀ?
ਹੂੰ।
ਤੇ ਮੈਂ ਦਵਾਈ ਲੈ ਕੇ ਆਈ ਸੀ ਅੱਜ ਬਈ, ਮੇਰੀ ਗਰਦਨ ਹੋ ਗਈ ਠੀਕ।
ਜਾਨ।
ਮੈਂ ਤੁਹਾਨੂੰ ਝੂਠ ਨਹੀਂ ਬੋਲਦੀ, ਕੋਈ ਆਪਾਂ ਪ੍ਰਮੋਸ਼ਨ ਨਹੀਂ ਕਰਦੇ ਹਨਾ, ਤੇ ਜੈਨੂਇਨ ਆ ਜੋ ਵੀ ਆ, ਸੱਚ ਆ। ਆਪਾਂ ਪੈਸੇ ਦੇ ਕੇ ਆਏ ਆ ਡਾਕਟਰ ਨੂੰ ਤੇ ਆਪਦਾ ਇਲਾਜ ਕਰਾ ਕੇ ਆਏ ਆ। ਪਰ ਮੈਨੂੰ ਲੱਗਦਾ ਵੀ ਮੰਮੀ ਮੇਰਾ ਉੱਥੇ ਬਹਿ ਕੇ ਸਰਵਾਈਕਲ ਠੀਕ ਹੋ ਗਿਆ, ਤੇ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੇਰੀ ਗਰਦਨ ਠੀਕ ਹੋ ਗਈ, ਪਰ ਤਸੱਲੀਆਂ ਕਰਾਤੀਆਂ ਡਾਕਟਰ ਨੇ, ਠੀਕ ਤਾਂ ਹੋਣੀ ਸੀ।
ਹੂੰ ਹੂੰ।
ਮੇਰੀਆਂ ਤਾਂ ਚੀਕਾਂ ਨਿਕਲ ਗਈਆਂ ਗਾਇਜ਼, ਮੇਰੇ ਤਾਂ ਨਾ ਮਣਕੇ ਜਕੜੇ ਪਏ ਸੀ ਸਾਰੇ, ਮੇਰੇ ਤਾਂ ਸਾਰੇ ਸਰੀਰ ਦੇ ਪੜਾਕੇ ਵਜਾਏ ਨੇ। ਮੈਂ ਨਾ ਵੀਡੀਓ ਦੇ ਵਿੱਚ ਲਾ ਦੂੰਗੀ ਤੁਹਾਨੂੰ, ਬਲੌਗ ਦੇ ਵਿੱਚ ਵੀਡੀਓ ਲਾ ਦੂੰਗੀ, ਐਡ ਕਰ ਦੂੰਗੀ ਜਿਹੜੇ ਉੱਥੇ ਕਸਟਮਰ ਆਏ ਹੋਏ ਸੀ ਵੀ ਡਾਕਟਰ ਕਿਵੇਂ ਇਲਾਜ ਕਰਦਾ। ਮੇਰਾ ਵੀ ਉਵੇਂ ਹੀ ਕੀਤਾ, ਪਰ ਹਨਾ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ, ਪਰ ਮੈਂ ਠੀਕ ਹੋ ਗਈ ਉੱਥੇ ਬੈਠ ਕੇ। ਅੱਜ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਸੀ ਸਰਵਾਈਕਲ ਨਾਲ, ਬਹੁਤ ਬੁਰਾ ਹਾਲ ਸੀ।
ਵਜਨ ਵਜਨ ਨਹੀਂ ਬਸ ਚੱਕਣਾ।
ਇੱਕ ਤਾਂ ਮੇਰੀ ਨੀਵੀਂ ਪਾਉਣੀ ਬੰਦ ਕੀਤੀ ਆ, ਵੀ ਜਿਵੇਂ ਮੈਂ ਐਡਿਟ ਵਗੈਰਾ ਕਰਦੀ ਆ ਨਾ, ਬਲੌਗ ਦਾ ਕੰਮ ਕਰਦੀ ਆ, ਵੀ ਜ਼ਿਆਦਾਤਰ ਨੀਵੀਂ ਪਾ ਕੇ ਨਹੀਂ ਬੈਠਣਾ। ਨੰਬਰ ਦੋ ਤੇ ਵਜਨ ਵਾਲਾ ਕੰਮ ਨਹੀਂ ਚੱਕ, ਕੋਈ ਚੀਜ਼ ਚੱਕਣੀ, ਤੇ ਬਸ ਭਾਰੀ ਚੀਜ਼ ਨਹੀਂ ਕੋਈ ਚੱਕਣੀ, ਤੇ ਜ਼ਿਆਦਾ ਟਾਈਮ ਨੀਵੀਂ ਨਹੀਂ ਪਾ ਕੇ ਬੈਠਣਾ। ਮੈਂ ਕਹਿੰਦੀ ਹਾਂ ਮੇਰਾ ਨਾ ਤਸੱਲੀਆਂ ਤਾਂ ਹੋ ਗਈਆਂ ਇੱਕ ਵਾਰ, ਪਰ ਮੇਰੀ ਗਰਦਨ ਉੱਥੇ ਹੀ ਬਹਿ ਕੇ ਠੀਕ ਹੋ ਗਈ ਸੀ, ਆਪਾਂ ਝੂਠ ਨਹੀਂ ਬੋਲਦੇ। ਤੇ ਫੀਸ ਵੀ ਹੈਗੀ ਆ ਕਾਫੀ ਡਾਕਟਰ ਦੀ ਨਾ ਮੰਮੀ, ਤੇ ਪਰ ਠੀਕ ਕਰ ਦੂਗਾ।
ਚੱਲ ਕੋਈ ਨਾ, ਉਹ ਵਿੱਚ ਹੀ ਸਾਰਾ ਕੁਛ ਆਇਆ।
ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਪੱਟਾ ਨਹੀਂ, ਕੋਈ ਪੱਟੀ ਨਹੀਂ, ਕੁਛ ਨਹੀਂ ਲਿਆ ਡਾਕਟਰ ਨੇ। ਤੇ ਫੀਸ ਫੀਸ ਲਈ ਆ ਕੱਲੀ, ਪਰ ਐਂ ਸਾਰਾ ਟਰੀਟਮੈਂਟ ਕੀਤਾ ਹੱਥ ਨਾਲ ਹੀ ਉਹਨਾਂ ਨੇ ਸਾਰਾ।
ਫੀਸ ਵੀ ਜੇ ਕਦੇ ਬਾਹਲਾ ਵਧਿਆ ਹੋਵੇ ਤਾਂ ਪੰਜ ਛੇ ਵਾਰੀ, ਨਹੀਂ ਦੋ ਤਿੰਨ ਵਾਰੀ ਚ ਸੈੱਟ।
ਤਿੰਨ ਚਾਰ ਵਾਰੀ, ਤਿੰਨ ਚਾਰ ਵਾਰੀ ਤਾਂ ਜਾਣਾ ਪੈਂਦਾ। ਮੈਂ ਹੁਣ ਇੱਕ ਵਾਰੀ ਗਈ ਹਾਂ, ਹੁਣ ਮੈਨੂੰ ਦੋ ਤਿੰਨ ਦਿਨਾਂ ਤੱਕ ਦੁਬਾਰੇ ਬੁਲਾਇਆ। ਬਾਕੀ ਦੇਖੋ ਕਦੋਂ ਜਾਵਾਂਗੇ, ਉਹ ਮੈਂ ਗੱਗੀ ਨਾਲ ਗੱਲ ਕਰੂੰਗੀ ਹਨਾ।
ਚਾਹੇ ਦੋ ਦਿਨ ਤੇ ਉਹ ਤਾਂ ਆਪਣੀ ਮਰਜ਼ੀ ਆ।
ਤੇ ਪਰ ਮੈਨੂੰ ਆਏ ਸੀਗਾ ਅੱਜ ਮੇਰਾ ਗਰਦਨ ਦਾ, ਮੇਰੀਆਂ ਚੀਕਾਂ ਨਿਕਲਦੀਆਂ ਸੀ, ਇੰਨਾ ਮੇਰਾ ਬੁਰਾ ਹਾਲ ਸੀ, ਬਹੁਤ ਜ਼ਿਆਦਾ ਸਰਵਾਈਕਲ ਵਧਿਆ ਹੋਇਆ ਸੀ। ਮੈਂ ਉੱਥੇ ਹੀ ਬਹਿ ਕੇ ਠੀਕ ਹੋ ਗਈ ਸੀ, ਆਪਾਂ ਝੂਠ ਨਹੀਂ ਬੋਲਦੇ। ਆਹ ਦੇਖ ਲਓ, ਨਹੀਂ ਮੇਰੇ ਤੋਂ ਰੋਟੀ ਨਹੀਂ ਸੀ ਪੱਕਣੀ ਅੱਜ ਜਿਸ ਹਿਸਾਬ ਨਾਲ ਮੇਰੇ ਹਾਲਾਤ ਸੀ। ਹੁਣ ਮੈਂ ਚੁੱਲ੍ਹੇ ਤੇ ਦੇਖੋ ਰੋਟੀ ਸਬਜ਼ੀ ਉਹ ਬਣਾਉਂਗੀ, ਤੜਕਾ ਲਾਉਂਗੀ ਸਾਗ ਨੂੰ ਤੇ ਮੱਕੀ ਦੀ ਬਣਾਉਂਗੀ ਰੋਟੀ। ਜੇ ਮੇਰੀ ਦੁਖਦੀ ਹੁੰਦੀ ਗਰਦਨ, ਫਿਰ ਮੇਰੇ ਤੋਂ ਤਾਂ ਗੈਸ ਤੇ ਵੀ ਨਹੀਂ ਤੀ ਬਣਨੀ ਅੱਜ ਜਿਸ ਹਿਸਾਬ ਨਾਲ ਮੇਰੇ ਹਾਲਾਤ ਤੇ। ਅਸੀਂ ਮੈਂ ਤਾਂ ਜਾਂਦੀ ਨਹੀਂ ਸੀ, ਧੱਕੇ ਜੇ ਨਾਲ ਹੀ ਗਿਆ ਸੀ, ਧੱਕੇ ਨਾਲ ਹੀ ਗਿਆ ਮੈਂ ਤੇ ਮੰਮੀ।
ਚਿਹਰੇ ਹੀ ਦੱਸ ਦਿੰਦੇ।
ਅਸੀਂ ਪਹਿਲਾਂ ਸਲਾਹਾਂ ਜਿਹੀਆਂ ਕਰੀ ਗਏ, ਮੰਮੀ ਆਪਾਂ ਨੂੰ ਪਤਾ ਤਾਂ ਹੈ ਨਹੀਂ ਜਾਣਾ ਕਿੱਥੇ ਆ, ਪਤਾ ਤਾਂ ਹੈ ਨਹੀਂ ਜਾਣਾ ਕਿੱਥੇ ਆ। ਫਿਰ ਵੀ ਅਸੀਂ ਪਰ ਆਸਾਨ ਆ ਜਾਣਾ, ਬਹੁਤ ਸੌਖਾ।
ਕੋਈ ਔਖਾ ਨਹੀਂ।
ਮਲੇਰਕੋਟਲੇ ਤੱਕ ਅਸੀਂ ਬੱਸ ਤੇ ਗਏ, ਬੱਸ ਸਟੈਂਡ ਚੋਂ ਬੱਸ ਸਟੈਂਡ ਚੋਂ ਅਸੀਂ ਕਰਾਇਆ ਆਟੋ। ਮੰਮੀ ਕਿੱਥੇ ਗਏ ਸੀ ਆਪਾਂ? Raikot road, Raikot road, Raikot ਵਾਲਾ ਜਿਹੜਾ ਪੁਲ ਆ ਨਾ, ਉਹ ਉੱਤਰ ਕੇ ਥੱਲੇ ਪੈਟਰੋਲ ਪੰਪ ਆ, ਪੈਟਰੋਲ ਪੰਪ ਦੇ ਸਾਹਮਣੇ ਵੀਰੇ ਦੀ ਦੁਕਾਨ ਆ।
Raikot road.
ਤੇ ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਜਿਹਨੂੰ ਸਰਵਾਈਕਲ ਦੀ, ਗੋਡਿਆਂ ਦੀ, ਢੂਹੀ ਦੀ, ਲੱਕ ਦੀ ਕੋਈ ਵੀ ਪ੍ਰੋਬਲਮ ਆ। ਤੇ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ, ਆਪਾਂ ਪੈਸੇ ਦੇ ਕੇ ਆਏ ਤੇ ਆਪਦਾ ਟਰੀਟਮੈਂਟ ਕਰਾ ਕੇ ਆਏ, ਆਪਾਂ ਕੋਈ ਫ੍ਰੀ 'ਚ ਨਹੀਂ ਕਰਾ ਕੇ ਆਏ, ਠੀਕ ਹੈ ਜੀ। ਕਿਤੇ ਕਹੋ ਵੀ ਪਰ ਪ੍ਰਮੋਸ਼ਨ ਕਰਦੀ ਹੈ, ਪ੍ਰਮੋਸ਼ਨ ਨਹੀਂ ਹੈਗੀ ਜਮਾਂ ਵੀ। ਤੇ ਬਾਕੀ ਹੁਣ ਅਸੀਂ ਕੰਮ ਕਰ ਲਈਏ, ਫਿਰ ਤੁਹਾਨੂੰ ਬਾਅਦ।
ਦਵਾਈ ਦਾ ਉਹਨੇ ਨਾਲ।
ਲਓ ਜੀ, ਆਪਣਾ ਚੁੱਲ੍ਹੇ ਦਾ ਸੈਟਅਪ ਚੈੱਕ ਕਰ ਲਓ। ਮੈਂ ਬਣਾਉਣ ਲੱਗੀ ਹਾਂ ਮੱਕੀ ਦੀ ਰੋਟੀ ਤੇ ਸਾਗ ਨੂੰ ਲਾ ਲਿਆ ਆਪਾਂ ਨੇ ਤੜਕਾ। ਇੱਧਰ ਚੈੱਕ ਕਰੋ ਸਾਗ, ਦਿਖਾਉਂਦੀ ਹਾਂ ਤੁਹਾਨੂੰ ਮੈਂ ਕੜਛੀ ਫੇਰ ਕੇ। ਪੂਰਾ ਰਝਾਤਾ ਸਾਗ ਚੰਗੀ ਤਰ੍ਹਾਂ। ਵਿੱਚ ਪਾਇਆ ਆਪਾਂ ਲਸਣ ਤੇ ਪਿਆਜ਼ ਤੇ ਧਨੀਆ।
ਅੱਗ ਤੇਜ਼ ਆ ਹੁਣ ਤੇਰੀ।
ਅੱਗ ਤੇਜ਼ ਹੀ ਚਾਹੀਦੀ ਹੈ ਮੈਨੂੰ, ਫਟਾਫਟ ਰੋਟੀ ਬਣ ਜੇ ਜਿਹੜੀ ਦਸ ਮਿੰਟਾਂ ਦੇ ਵਿੱਚ। ਸਾਗ ਨੂੰ ਤੜਕਾ ਲਾ ਲਿਆ ਤੇ ਹੁਣ ਆਪਾਂ ਲੱਗੇ ਆ ਮੱਕੀ ਦੀ ਰੋਟੀ ਬਣਾਉਣ। ਗਰਮ ਗਰਮ ਰੋਟੀ ਤੇ ਮੰਮੀ ਸਾਗ ਧਰ ਕੇ ਮੱਕੀ ਦੀ ਤੇ ਨਾਲ ਉੱਤੇ ਘਿਓ ਪਾ ਕੇ ਜਾਂ ਮੱਖਣ ਪਾ ਕੇ ਕਿੰਨਾ ਸਵਾਦ ਲੱਗਦਾ ਨਾ।
ਹੂੰ।
ਮੈਂ ਖਾ ਕੇ ਜਾਊਂਗੀ ਇੱਕ ਰੋਟੀ,
ਨਹੀਂ, ਜਵਾਕਾਂ ਨੂੰ ਲਿਆਉਣਾ ਪਹਿਲਾਂ।
ਮੇਰੀਆਂ ਲਾਲਾਂ ਡਿੱਗੀ ਜਾਂਦੀਆਂ ਪਹਿਲੇ। ਸਾਗ 'ਚ ਨੂਣ ਤਾਂ ਲੋੜ ਨਹੀਂ ਪਾਉਣ ਦੀ, ਠੀਕ ਆ ਗਾਇਜ਼।
ਮੈਂ ਤਾਂ ਪਾ ਲਿਆ ਸੀ।
ਰੋਟੀ ਐਵੇਂ ਕੌਣ ਖਾਂਦਾ ਸਾਗ ਦੇ ਉੱਤੇ ਰੋਟੀ ਧਰ ਕੇ, ਹੈ?
ਇਹ ਇਹ ਆ ਸਵਾਦ।
ਸਾਗ ਦੇ ਉੱਤੇ ਰੋਟੀ ਧਰ ਕੇ, ਰੋਟੀ ਦੇ ਉੱਤੇ ਸਾਗ ਧਰ ਕੇ ਉੱਪਰ ਮਲਾਈ ਪਾ ਕੇ ਤੇ ਥੋੜਾ ਜਿਹਾ
ਰੋਟੀ ਦੇ ਉੱਤੇ ਸਾਗ ਧਰ ਕੇ।
ਪਹਿਲਾਂ ਖਾਂਦੇ ਬੁੱਢੇ ਆਏ ਸੀ।
ਕਰਦਾ ਸੀ। ਪਹਿਲਾਂ ਸਾਰੇ ਲੋਕ ਐਂ ਖਾਂਦੇ ਹੁੰਦੇ ਸੀ ਸਾਗ ਮੱਕੀ ਦੀ ਰੋਟੀ ਦੇ ਉੱਤੇ ਧਰ ਕੇ
ਤੂੰ ਬੋਲਿਆ ਕਰ ਮੇਰੀ ਮੰਮੀ ਤੇ ਮੇਰੀ ਦਾਦੀ ਰੋਟੀ
ਫੇਰ ਖਾਂਦੇ ਹੁੰਦੇ ਸੀ। ਜਿਵੇਂ ਮੈਂ ਖਾ ਰਹੀ ਹਾਂ ਹੱਥ ਤੇ ਰੋਟੀ ਧਰ ਕੇ, ਮੈਂ ਤਾਂ ਪਲੇਟ 'ਚ ਧਰੀ ਬੈਠੀ ਹਾਂ, ਹੱਥ ਤੇ ਧਰ ਕੇ ਖਾਂਦੀ।
ਰੋਟੀ ਪਿਆਰ ਨਾਲ।
ਇੰਨਾ ਸਾਗ ਲੈ ਲਿਆ, ਇੱਕ ਰੋਟੀ ਆਈ।
ਹੂੰ ਤੂੰ ਨੂਣ ਕਾਹਤੋਂ ਪਾਇਆ ਸੀ? ਸਾਰਾ ਕੁਝ ਤਾਂ ਠੀਕ ਆ ਸਾਗ 'ਚ।
ਮੈਨੂੰ ਸਾਗ ਹੀ ਨਹੀਂ ਵਧੀਆ ਲੱਗਦਾ।
ਹਜੇ ਤਾਂ ਸ਼ੁਰੂਆਤ ਹੋਈ ਆ।
ਮੈਨੂੰ ਵਧੀਆ ਹੀ ਨਹੀਂ ਲੱਗਦਾ।
ਮੰਮੀ, ਤੂੰ ਪਾਇਆ ਨੂਣ?
ਨਾ ਭਾਈ।
ਦਾਦੀ ਨੂੰ ਨਹੀਂ ਘੱਟ ਲੱਗਿਆ, ਨਹੀਂ ਦਾਦੀ ਨੂਣ ਪਾਉਂਦੀ ਹੁੰਦੀ ਆ।
ਮੈਨੂੰ ਨਹੀਂ ਸਾਗ ਵਧੀਆ ਲੱਗਦਾ, ਮੈਂ ਤਾਂ ਪਾ ਲਿਆ ਚਾਹੇ ਪਾਉਣਾ ਤੀ।
ਲੋ ਜੀ, ਟਾਈਮ ਵੱਜ ਗਏ ਨੇ ਸਾਢੇ ਨੌ ਰਾਤ ਦੇ ਤੇ ਹੁਣੇ ਗੱਗੀ ਦਾ ਫੋਨ ਕੱਟ ਕੇ ਫ੍ਰੀ ਹੋਏ ਸੀ ਤੇ ਰੋਟੀ ਪਾਣੀ ਸਾਰਿਆਂ ਨੇ ਖਾ ਲਿਆ ਸੀ ਤੇ ਹੁਣ ਰੈਸਟ ਤੇ ਆ, ਦਵਾਈ ਮੈਂ ਲੈ ਲਈ। ਤੇ ਵੈਸੇ ਸਰੀਰ ਹੁਣ ਤਾਂ ਠੀਕ ਆ ਥੋੜ੍ਹਾ ਜਿਹਾ, ਪਰ ਥੋੜ੍ਹੀ ਥੋੜ੍ਹੀ ਪੇਨ ਹੋ ਰਹੀ ਆ ਕਿਉਂਕਿ ਸਾਰੀ ਬਾਡੀ ਦਾ ਉਹਨਾਂ ਨੇ ਕੀਤਾ ਨਾ ਟਰੀਟਮੈਂਟ, ਗਰਦਨ ਤੋਂ ਲੈ ਕੇ ਪੈਰਾਂ ਤੱਕ ਦਾ, ਬਾਹਾਂ ਹੱਥਾਂ ਤੱਕ ਦਾ, ਢੂਹੀ ਦਾ ਸਾਰਾ ਟਰੀਟਮੈਂਟ ਕੀਤਾ ਡਾਕਟਰ ਨੇ। ਤੇ ਬਸ ਉਹ ਕਹਿ ਰਹੇ ਸੀ, ਕਹਿੰਦੇ ਵੀ ਪੇਨ ਹੋਊਗੀ ਜੇ ਤਾਂ ਗੋਲੀ ਲੈ ਲਿਓ ਦਰਦ ਦੀ, ਵੀ ਕਿਉਂਕਿ ਤੁਹਾਡੇ ਜਿਹੜੇ ਮਣਕੇ ਸੀ, ਸਾਰੀ ਬੋਡੀ ਸੀ ਉਹ ਜਕੜੀ ਪਈ ਸੀ, ਕਿਉਂਕਿ ਫਿਰ ਵੀ ਮਸਲ ਥੋੜ੍ਹੇ ਥੋੜ੍ਹੇ ਪੇਨ ਹੋਣਗੇ ਹੈ ਨਾ, ਵੀ ਤੁਸੀਂ ਪੇਨ ਕਿਲਰ ਲੈ ਲਿਓ। ਚਲੋ ਹਜੇ ਤੱਕ ਤਾਂ ਮੈਨੂੰ ਵੈਸੇ ਲੋੜ ਨਹੀਂ ਪਈ ਗੋਲੀ ਦੀ, ਜੇ ਲੋੜ ਪਈ ਤਾਂ ਰਾਤ ਨੂੰ ਆਪਾਂ ਲੈ ਲਾਂਗੇ। ਅਤੇ ਬਾਕੀ ਸੋਹਮ ਨੂੰ ਦਵਾਈ ਦੇ ਕੇ ਹਟੀ ਹਾਂ, ਸੋਹਮ ਨੇ ਵੀ ਦੁੱਧ ਪੀ ਲਿਆ। ਸੋਹਮ ਨਾ ਹੁਣ ਰੋਣ ਲੱਗ ਗਿਆ ਸੀ। ਮੈਂ ਤਾਂ ਦੁੱਧ ਲੈਣ ਚਲੀ ਗਈ ਕਿਚਨ ਦੇ ਵਿੱਚ ਸ਼ੀਸ਼ੀ 'ਚ, ਅਤੇ ਮੇਰੇ ਆਉਂਦੀ ਨੂੰ ਅੰਦਰ ਰੋਈ ਜਾਵੇ। ਮੇਰਾ ਗੱਗੀ ਨਾਲ ਫੋਨ ਚੱਲਦਾ ਸੀ। ਜਦੋਂ ਮੈਂ ਆ ਕੇ ਦੇਖਿਆ ਰੋਈ ਜਾਵੇ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਪਾਪਾ ਕੋਲੇ ਜਾਣਾ। ਮੇਰੇ ਬੱਚੇ ਬਹੁਤ ਜ਼ਿਆਦਾ ਔਖੇ ਨੇ ਵਿਚਾਰੇ, ਉਹਨਾਂ ਨੂੰ ਇਕੱਲਿਆਂ ਨੂੰ ਬਹੁਤ ਜ਼ਿਆਦਾ ਔਖਾ ਲੱਗਦਾ। ਕਿਤੇ ਘੁੰਮਣ ਫਿਰਨ ਨਹੀਂ ਜਾ ਸਕਦੇ, ਛੁੱਟੀ ਵਾਲੇ ਦਿਨ ਵੀ, ਸੰਡੇ ਵਾਲੇ ਦਿਨ ਵੀ ਬੱਚੇ ਘਰੇ ਹੀ ਹੁੰਦੇ ਨੇ। ਬਸ ਸਕੂਲ, ਸਕੂਲ ਤੋਂ ਘਰ ਅਤੇ ਘਰ ਤੋਂ ਫੇਰ ਸਕੂਲ, ਟਿਊਸ਼ਨ ਅਤੇ ਟਿਊਸ਼ਨ ਤੋਂ ਫੇਰ ਘਰ। ਬੱਚੇ ਦਿਲ ਨਹੀਂ ਲਾਉਂਦੇ। ਹੁਣ ਇਹਨਾਂ ਨੂੰ ਸਮਝ ਆ ਗਈ ਨਾ ਸਾਰੀ, ਦੇਖਦੇ ਨੇ ਸਾਰਾ ਆਲਾ ਦੁਆਲਾ ਵੀ ਸਭ ਦੇ ਮਾਂ ਬਾਪ ਲੈ ਕੇ ਜਾਂਦੇ ਨੇ ਐਤਵਾਰ ਨੂੰ ਗੇੜਾ ਕੱਢਣ ਕਿਤੇ ਘੁੰਮਣ ਫਿਰਨ ਜਾਂ ਬਾਜ਼ਾਰ 'ਚ ਵੀ ਹੈ ਨਾ। ਬੱਚੇ ਵਿਚਾਰੇ ਕਿਤੇ ਨਹੀਂ ਜਾਂਦੇ, ਉਹਦੇ ਕਰਕੇ ਬੱਚੇ ਹੁਣ ਸੋਮ ਰੋਣ ਲੱਗ ਗਿਆ ਸੀ ਅਤੇ ਹੁਣ ਅਸੀਂ ਇਹਨੂੰ ਇੰਨਾ ਵੜਿਆਇਆ ਮੈਂ ਅਤੇ ਗੱਗੀ ਨੇ, ਮਸਾਂ ਚੁੱਪ ਕਰਾਇਆ। ਉਹ ਮੈਂ ਕਿਹਾ ਵੀ ਡੈਡੀ ਆਹੀ ਸਾਲ ਲਾ ਕੇ ਆ ਜਾਣਗੇ ਵਾਪਸ, ਅਤੇ ਮੈਂ ਕਿਹਾ ਮੈਂ ਤੈਨੂੰ ਕੱਲ੍ਹ ਨੂੰ ਚੀਜ਼ੀਆਂ ਲਿਆ ਕੇ ਦਊਂਗੀ, ਆਹ ਲਿਆ ਕੇ ਦਊਂਗੀ, ਆਹ ਲਿਆ ਕੇ ਦਊਂਗੀ, ਤਾਂ ਖੇਡ ਲਾਇਆ। ਫਿਰ ਗੱਗੀ ਕਹਿਣ ਲੱਗ ਗਏ, ਕਹਿੰਦੇ ਤੇਰੀ ਮੰਮਾ ਤਾਂ ਹੈਗੀ ਆ ਤੇਰੇ ਕੋਲ, ਵੀ ਤੂੰ ਕਿਉਂ ਰੋਂਦਾ ਹੈ ਨਾ, ਵੀ ਸਾਰੀ ਚੀਜ਼ ਤਾਂ ਤੁਹਾਨੂੰ ਲਿਆ ਕੇ ਦਿੰਦੀ ਆ। ਅਤੇ ਬੱਚਿਆਂ ਨੂੰ ਹੋ ਹੀ ਜਾਂਦਾ ਹੈ ਨਾ, ਮਾਂ ਵੀ ਚਾਹੀਦੀ ਬੱਚਿਆਂ ਨੂੰ, ਬਾਪ ਵੀ ਚਾਹੀਦਾ, ਦੋਨੇ ਚਾਹੀਦੇ ਹੁੰਦੇ ਨੇ। ਅਤੇ ਬਾਕੀ ਚਲੋ ਮਜਬੂਰੀਆਂ ਨੇ ਹੈ ਨਾ, ਕੀ ਕਰ ਸਕਦੇ। ਉਹ ਵੀ ਇਹੀ ਕਹਿੰਦੇ ਸੀ, ਕਹਿੰਦੇ ਪਰਮ ਕੀ ਕਰ ਸਕਦਾ ਮੈਂ, ਕਹਿੰਦਾ ਮੈਂ ਤਾਂ ਐਂ ਵੀ ਮੈਂ ਇਹਨਾਂ ਲਈ ਕੀ ਕਰਦਾ, ਪਰ ਕੀ ਕਰਾਂ ਮਜਬੂਰ ਹੋਇਆ ਬੈਠਾ ਮੈਂ ਇੱਥੇ ਇੰਨੀ ਦੂਰ। ਅਤੇ ਬਾਕੀ ਬਹੁਤ ਔਖਾ ਲੱਗਦਾ ਮੈਨੂੰ ਵੀ। ਅਤੇ ਬਾਕੀ ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਬਲੌਗ ਇੱਥੇ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye, good night. Shomi good night ਕਰ ਦਿਓ ਸਾਰਿਆਂ ਨੂੰ।
Good night.
Good night ਕਰ ਦਿਓ।
Good night.
ਪਾਪਾ ਦੀ ਯਾਦ ਆਉਂਦੀ ਸੀ?
ਹਾਂ।
ਰੋਈ ਰੋਈ ਕਰਦੀ ਸੀ?
ਹਾਂ, ਉੱਥੇ ਫੋਟੋ ਤੇ।
ਫੋਟੋ ਦੇਖ ਕੇ ਰੋਈ ਰੋਈ ਕਰਦਾ ਸੀ। ਕੋਈ ਨਾ ਬੱਚੇ, ਪਾਪਾ ਜਲਦੀ ਆ ਜਾਣਗੇ ਆਪਣੇ ਕੋਲੇ, ਠੀਕ ਆ?
ਠੀਕ ਆ, ਹੁਣ ਤਾਂ ਨਹੀਂ ਰੋਂਦਾ?
ਮੰਮੀ ਮੰਮੀ, ਇਹ ਕਹਿੰਦਾ ਕੰਮ ਬੈਟਰੀ ਵੀਹ।
ਹਾਂ, ਬੈਟਰੀ ਵੀਹ ਰਹਿ ਗਈ। ਚਲੋ ਹੁਣ ਬੰਦ ਕਰ ਦੋ, ਨੀਂਦ ਕਰੋ ਹੁਣ।
ਨਾਈਨ ਨਾਈਨਟੀ ਨਾ।
ਕਹਿੰਦਾ ਮੈਂ ਨਾ ਉਹ ਫੋਟੋ ਲੱਗੀ ਆ ਸਾਹਮਣੇ ਗੱਗੀ ਫੈਮਿਲੀ ਦੀ, ਉਹ ਦੇਖੋ। ਕਹਿੰਦਾ ਮੈਂ ਉਹ ਫੋਟੋ ਦੇਖ ਕੇ ਰੋਣ ਲੱਗ ਗਿਆ ਸੀ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣੀ ਆ। ਆਹ ਦੇਖੋ, ਸਾਰਿਆਂ ਦੀ ਆ ਸਾਡੀ, ਤਿੰਨਾਂ ਚਾਰਾਂ ਜਣਿਆਂ ਦੀ। ਇਹਨੂੰ ਦੇਖ ਕੇ ਰੋਣ, ਮੈਨੂੰ ਦੇਖ ਕੇ ਰੋਣ ਲੱਗ ਗਿਆ ਸੀ, ਪਾਪਾ ਦੀ ਯਾਦ ਆ ਗਈ ਸੀ।